ਮਹਾਰਾਜ ਸ਼ੇਰ ਸਿੰਘ Vishnu ਭਗਵਾਨ ਦੀ ਜੈ। SOHANG Maharaj Sher Singh Vishnu ਭਗਵਾਨ ਦੀ ਜੈ। SOHANG Maharaj Sher Singh Vishnu ਭਗਵਾਨ ਦੀ ਜੈ। ਪਿਆਰੀਆਂ ਸੰਗਤ ਜੀਓ, ਆਪ ਜੀ ਨਾਲ ਕੁਝ ਚੰਦ ਮਿੰਟਾਂ ਵਾਸਤੇ ਗੱਲ ਕਰਨੀ ਹੈ ਕਿ ਮੁੱਢਲੀ ਗੱਲ ਪਰਮੇਸ਼ਰ ਦੀ ਕੀ ਹੈ। ਉਸਨੇ ਆਪਣੇ ਧੋਤੇ ਫਰਮਾਨ ਕੀ ਲਿਖਾਏ ਹਨ, ਕੀ ਕੀ ਉਹ ਕਰ ਲਿਆ। ਮੁੱਢਲੀ ਗੱਲ, ਪਰਮੇਸ਼ਰ ਦਾ ਨਿਤ ਨਿਤ ਦਾ ਖੇਲ ਯੁੱਗਾਂ ਪ੍ਰਮਾਣ ਚੱਲਦਾ ਰਿਹਾ। 23 ਅਵਤਾਰ, 3 ਪੈਗੰਬਰ ਅਤੇ 10 ਗੁਰੂ ਸਾਹਿਬਾਨ ਦੀ ਨਿਰਗੁਣ ਸਰਗੁਣ ਧਾਰ ਪ੍ਰਮੁੱਖ ਤੌਰ ਤੇ ਸੰਸਾਰ ਅੰਦਰ ਪ੍ਰਗਟ ਅਤੇ ਪ੍ਰਸਿੱਧ ਹੋਈ ਅਤੇ ਪੁਰਖ ਅਕਾਲ ਦੇ ਹੁਕਮ ਅੰਦਰ ਸੰਸਾਰੀ ਜੀਵਾਂ ਨੂੰ ਧੁਰ ਫਰਮਾਨ ਦੀ ਪ੍ਰਾਪਤੀ ਅਤੇ ਪਰਮੇਸ਼ਰ ਮਿਲਣ ਦੀ ਜਗਿਆਸਾ ਅਤੇ ਤੜਪ ਪੈਦਾ ਹੁੰਦੀ ਰਹੀ। ਪਰੰਤੂ ਇਹ ਸਾਰਾ ਖੇਲ ਜ਼ਿਆਦਾਤਰ ਲੁਕਵਾਂ ਹੀ ਹੋਇਆ। ਸਰਗੁਣ ਸਰੂਪ ਪੰਜ ਤੱਤ ਦੇਹ ਦੇ ਅੰਦਰ ਨਿਰਗੁਣ ਜੋਤ ਕਾਰਜਸ਼ੀਲ ਰਹੀ। ਇਹ ਹੀ ਕਾਰਨ ਸੀ ਕਿ ਮਨੁੱਖ ਸਾਰ ਤੱਤ ਨੂੰ ਸਮਝ ਨਹੀਂ ਸਕਿਆ ਅਤੇ ਤੱਤਾਂ ਦਾ ਪੁਜਾਰੀ ਬਣ ਗਿਆ ਅਤੇ ਅਕਾਲ ਪੁਰਖ ਦੀ ਨਿਰਗੁਣ ਜੋਤ ਦੇ ਇੱਕ ਨੂੰ ਭੁੱਲ ਗਿਆ। ਅੰਤਰ ਅਖੀਰ ਗੁਰ ਅਵਤਾਰਾਂ ਦੀ ਖਾਹਿਸ਼ ਨੂੰ ਪੂਰਾ ਕਰਨ ਹਿੱਤ ਅਤੇ ਦੋ ਦੋ ਦਿਨ 23 ਅਵਤਾਰਾਂ ਦੇ ਲੇਖ ਨੂੰ ਚੁਕਾਉਣ ਵਾਸਤੇ ਪਰਮੇਸ਼ਰ ਨੇ ਆਪਣੇ ਸਰਗੁਣ ਸਰੀਰ ਦੀ ਬਣਤ ਬਣਾ ਕੇ ਉਸ ਅੰਦਰ ਆਪਣੀ ਨਿਰਗੁਣ ਧਾਰ ਰੱਖ ਕੇ ਆਪਣਾ ਨਾਮ ਮਹਾਰਾਜ ਸ਼ੇਰ ਸਿੰਘ ਰਖਾ ਲਿਆ। ਮਹਾਰਾਜ ਸ਼ੇਰ ਸਿੰਘ ਵਾਸਤਵ ਵਿੱਚ ਪਰਮੇਸ਼ਰ ਦੀ ਨਿਰਗੁਣ ਜੋਤ ਸ਼ਬਦ ਦੀ ਧਾਰ ਦਾ ਨਾਂ ਹੈ, ਨਾ ਕਿ ਤਨ ਵਜੂਦ ਦਾ। ਸਰਗੁਣ ਸਰੀਰ ਦੀ ਉਸਾਰੀ ਆਪਣੇ ਅਗੰਮੀ ਹੁਕਮ ਅੰਦਰ ਕੇਵਲ ਤੇ ਕੇਵਲ ਆਪਣੇ ਨਾਮ ਕਰਨ ਵਾਸਤੇ ਕੀਤੀ। ਇਹ ਪਰਮੇਸ਼ਰ ਦਾ ਅਗੰਮ ਭੇਦ ਉਸ ਦੇ ਤੁਹਾਡੇ ਲੇਖੇ ਲੇਖ ਮੁਤਾਬਕ ਹੋਇਆ, ਜਿਸ ਦਾ ਭੇਦ ਬਿਨਾਂ ਪਰਮੇਸ਼ਰ ਤੋਂ ਕੋਈ ਹੋਰ ਜਾਣ ਨਹੀਂ ਸਕਦਾ। ਇਸ ਗੱਲ ਦੀ ਪੁਸ਼ਟੀ ਰਮਾਇਣ ਦੇ ਵਿੱਚ ਤ੍ਰੇਤੇ ਦੇ ਅਵਤਾਰ ਰਾਮਚੰਦਰ ਜੀ ਨੇ ਬੜੇ ਹੀ ਪ੍ਰੈਕਟੀਕਲ ਤਰੀਕੇ ਨਾਲ ਕੀਤੀ ਸੀ। ਜਦ ਉਹਨਾਂ ਦੇ ਚਰਨਾਂ ਨਾਲ ਲਾਏ ਪੱਥਰ ਸਮੁੰਦਰ ਵਿੱਚ ਡੁੱਬ ਗਏ ਤਾਂ ਉਹਨਾਂ ਨੇ ਪੱਥਰਾਂ ਉੱਪਰ ਰਾਮ ਦਾ ਨਾਮ ਲਿਖਾ ਕੇ ਪੱਥਰਾਂ ਨੂੰ ਤਾਰਿਆ ਅਤੇ ਫਿਰ ਕਾਹਨ ਦੇ ਕਾਨ ਦੇ ਰਾਮ ਦੀ ਗੱਲ ਸਮਝਾਈ। ਭਾਵ ਜਿਸ ਪ੍ਰਕਾਰ ਪਰਮੇਸ਼ਰ ਨੇ ਕੇਵਲ ਆਪਣੇ ਨਾਮ ਕਰਨ ਰਾਮ ਨਾਮ ਲਈ ਤ੍ਰੇਤੇ ਵਿੱਚ ਅਵਤਾਰ ਰਾਮਚੰਦਰ ਜੀ ਦੇ ਦੁਆਪਰ ਵਿੱਚ ਕ੍ਰਿਸ਼ਨ ਜੀ ਨੂੰ ਭੇਜਿਆ, ਉਹਨੇ ਠੀਕ ਉਸੇ ਤਰ੍ਹਾਂ ਪਰਮੇਸ਼ਰ ਨੇ ਆਪਣੇ ਸਰਗੁਣ ਸਰੀਰ ਦੀ ਬਣਤ ਬਣਾ ਕੇ ਉਸ ਅੰਦਰ ਆਪਣੀ ਨਿਰਗੁਣ ਧਾਰ ਰੱਖ ਕੇ ਆਪਣਾ ਨਾਮ ਮਹਾਰਾਜ ਸ਼ੇਰ ਸਿੰਘ ਰਖਾ ਲਿਆ ਅਤੇ ਸਪਸ਼ਟ ਕਰ ਦਿੱਤਾ ਕਿ ਮਹਾਰਾਜ ਸ਼ੇਰ ਸਿੰਘ ਵਾਸਤਵਿਕ ਪਰਮੇਸ਼ਰ ਦੀ ਨਿਰਗੁਣ ਜੋਤ ਸ਼ਬਦ ਦੀ ਧਾਰ ਦਾ ਨਾਂ ਹੈ, ਨਾ ਕਿ ਤਨ ਵਜੂਦ ਦਾ। ਅਤੇ ਨਾ ਅਤੇ ਸਰਗੁਣ ਵਿੱਚ ਨਿਰਗੁਣ ਦੀ ਦੋਹਰੀ ਖੇਡ ਕੀਤੀ। 5 2 52 52 ਦਾ ਲੇਖ ਪੂਰਾ ਕਰਨ ਵਾਸਤੇ ਪਰਮੇਸ਼ਰ ਦੀ ਜੋਤ ਸ਼ਬਦ ਦੀ ਧਾਰ ਨੂੰ ਕਰੀਬ 52 ਸਾਲ ਉਸ ਸਰਗੁਣ ਸਰੀਰ ਦਾ ਸਹਾਰਾ ਲੈਣਾ ਪਿਆ। 52 ਸਾਲ ਬਿਨ ਤਤ ਵਜੂਦ ਤੋਂ ਰੱਖਣਾ ਸਹਾਰਾ ਤੇ ਸੱਖਣਾ ਸਹਾਰਾ ਧਰਨੀ ਧਵਲ ਵੱਲ ਵਡਿਆ, ਧਰਨੀ ਧਵਲ ਵੱਲ ਵਡਿਆਈ ਆ। ਗ੍ਰੰਥ 24 24 ਨੰਬਰ ਗੁਰ ਅਵਤਾਰਾਂ ਦੀਆਂ ਪੇਸ਼ੀਨ ਗੋਈਆਂ ਮੁਤਾਬਕ ਉਹ ਤਨ ਵਜੂਦ ਸਰੀਰ ਨਿਹਕਲੰਕ ਦਾ ਸਰਗੁਣ ਸਰੂਪ ਸੀਗਾ। ਗੁਰ ਅਵਤਾਰਾਂ, ਪੀਰ ਪੈਗੰਬਰਾਂ ਦੇ ਸਮੇਂ ਸਮੇਂ ਦੇ ਮਹਾਂਪੁਰਸ਼ਾਂ ਦੀਆਂ ਪੁਰਾਤਨ ਪੇਸ਼ਗੋਈਆਂ ਵਿੱਚ ਅਵਤਾਰ ਚੌਬੀਸੇ ਨੂੰ 23 ਅਵਤਾਰ ਦੀ ਤਰ੍ਹਾਂ ਹੀ ਸਰੀਰ ਧਾਰੀ ਮੰਨ ਕੇ ਦਰਸਾਇਆ ਗਿਆ ਹੈ, ਪਰੰਤੂ ਅਵਤਾਰ ਚੌਬੀਸੇ ਦਾ ਸ਼ਬਦ ਜੋਤ ਧਾਰੀ ਹੋ ਕੇ ਅਵਤਰਨ ਕਰਨ ਵਾਲਾ ਹੀ ਹੋ ਸਕਦਾ ਹੈ। ਬਿਨਾਂ ਪਰਮੇਸ਼ਰ ਦੇ ਸ਼ਬਦੀ ਪ੍ਰਗਟਾਵੇ ਤੋਂ ਨਿਹਕਲੰਕ ਦੀ ਆਗਮਨ ਨਹੀਂ ਹੁੰਦਾ, ਨਿਹਕਲੰਕ ਦਾ ਆਗਮਨ ਨਹੀਂ ਹੁੰਦਾ। ਪਿਛਲੀਆਂ ਪੇਸ਼ੀਨ ਗੋਈਆਂ ਦੇ ਮੁਤਾਬਕ ਬਿਨਾਂ ਸੰਭਲ ਤੋਂ ਨਿਹਕਲੰਕ ਦਾ ਅਵਤਰੀਕਰਨ ਨਹੀਂ ਹੁੰਦਾ। ਦੂਜੇ ਸ਼ਬਦਾਂ ਵਿੱਚ ਪਰਮੇਸ਼ਰ ਦੀ ਨਿਰਗੁਣ ਧਾਰ ਦਾ ਪ੍ਰਗਟਾਵਾ ਸੰਭਲ ਰਾਹੀਂ ਹੀ ਸੰਭਵ ਹੈ, ਕਿਉਂਕਿ ਨਿਹਕਲੰਕ ਜੋਤ ਸ਼ਬਦ ਦਾ ਧਾਰ ਦਾ ਨਾਮ ਹੈ ਅਤੇ ਕੋਈ ਤਤ ਸਰੀਰ ਨਿਹਕਲੰਕ ਨਹੀਂ ਹੋ ਸਕਦਾ। ਸੋ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਦੀ 23 ਸਾਲ ਦੀ ਸਰਗੁਣ ਧਾਰ ਦੀ ਅਵਸਥਾ ਹੁੰਦੇ ਹੀ ਪਰਮੇਸ਼ਰ ਨੇ ਆਪਣੀ ਨਿਰਗੁਣ ਸ਼ਬਦ ਤੋਂ ਸ਼ਬਦ ਜੋਤ ਧਾਰ ਦੇ ਨਿਹਕਲੰਕੀ ਪ੍ਰਗਟਾਵੇ ਵਾਸਤੇ ਆਪਣੇ ਸੰਭਲ ਗ੍ਰਹਿ ਅਵਤਾਰ ਚੌਬੀਸਾ ਸੱਚੇ ਸੁੱਚੇ ਅਗੰਮੀ ਰਤਨ ਪੂਰਨ ਸਤਿਗੁਰ ਮਹਾਰਾਜ ਪੂਰਨ ਸਿੰਘ ਦੇ ਸਤ ਸਰੂਪ ਨੂੰ 18 ਮਈ 1994 ਈਸਵੀ ਮੁਤਾਬਕ 5 ਜੇਠ 1971 ਬਿਕਰਮੀ ਵਿੱਚ ਮੰਗਲਵਾਰ ਸਵੇਰੇ 10:30 ਵਜੇ ਪ੍ਰਗਟ ਕਰਕੇ ਆਪਣੇ ਅਗੰਮੀ ਧੁਰ ਦੇ ਹੁਕਮ ਅੰਦਰ ਆਪਣੀ ਪੂਰਨ ਜੋਤ ਅਤੇ ਸ਼ਬਦ ਨਾਦੀ ਦਾ ਵਾਸ ਇਸ ਜੋਤੀ ਜਾਮੇ ਵਿੱਚ ਧਾਰ ਦਿੱਤਾ। ਨਾਲ ਹੀ ਹੁਕਮ ਕਰ ਦਿੱਤਾ ਕਿ ਕਲਯੁਗ ਅੰਤ ਜਦੋਂ ਕੋਈ ਤਨ ਵਜੂਦ ਵਾਲਾ, ਭਾਵ ਨਿਰਗੁਣ ਜੋਤ ਦਾ ਲੁਕਵਾਂ ਖੇਲ ਕਰਨ ਵਾਲਾ, ਗੁਰ ਅਵਤਾਰ ਪੈਗੰਬਰਾਂ ਦੀ ਧਾਰ ਵਾਲਾ ਸਰਗੁਣ ਸਰੀਰ ਨਹੀਂ ਰਹੇਗਾ ਅਤੇ ਮਹਾਰਾਜ ਸ਼ੇਰ ਸਿੰਘ ਦਾ ਸਰਗੁਣ ਸਰੂਪ ਵੀ ਅਲੋਪ ਹੋ ਜਾਵੇਗਾ, ਯਾਨੀ ਉਸ ਦਾ ਓਹਲਾ ਹੋ ਜਾਵੇਗਾ। ਉਸ ਵੇਲੇ ਅਕਾਲ ਪੁਰਖ ਆਪ ਸੈਭੰ ਹੋ ਕੇ ਆਪਣੇ ਜੋਤੀ ਜਾਮੇ ਵਿੱਚੋਂ ਹੀ ਆਪਣੀ ਅਗੰਮ ਅਥਾਹ ਦੇ ਅਨੰਤ ਜੋਤ ਦਾ ਪ੍ਰਕਾਸ਼ ਕਰਕੇ ਆਪਣੇ ਘਨਕਪੁਰ ਸੰਭਲ ਵਿੱਚੋਂ ਆਪਣੇ ਸ਼ਬਦ ਅਗੰਮੀ ਦੇ ਅਨੰਦ ਨਾਲ ਸਨਮੁਖ ਸਾਖਿਆਤ ਡੰਕ ਵਜਾ ਦੇਵੇਗਾ।
ਪਰੰਤੂ ਦੋ ਨੌ ਦਾ ਲੇਖ ਸਮਝਾਉਣ ਹਿੱਤ 29 ਸਾਲ ਤੱਕ ਆਪਣਾ ਆਪ ਜ਼ਾਹਰ ਨਹੀਂ ਕਰੇਗਾ। ਇਸ ਦੇ ਹੁਕਮ ਅਨੁਸਾਰ 2000 ਬਿਕਰਮੀ 26 ਪੋਹ ਵਾਲੇ ਦਿਨ ਜਦੋਂ ਮਹਾਰਾਜ ਸ਼ੇਰ ਸਿੰਘ ਦੇ ਸਰਗੁਣ ਸਰੂਪ ਦਾ ਓਹਲਾ ਹੋਇਆ, ਠੀਕ ਉਸੇ ਸਮੇਂ ਪਰਮੇਸ਼ਰ ਨੇ ਆਪਣੇ ਜੋਤੀ ਜਾਮੇ ਸੰਭਲ ਵਿੱਚੋਂ ਆਪਣੀ ਨਿਰੰਕਾਰੀ ਹਸਤੀ SOHANG ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਪ੍ਰਗਟਾਵਾ ਕਰਕੇ ਸਰੀਰ ਅੰਦਰ ਆਪਣੀ ਨਿਰਗੁਣ ਸ਼ਬਦ ਜੋਤ ਦਾ ਨਿਰਗੁਣ ਸਰਗੁਣ ਤੋਂ ਸਰਗੁਣ ਨਿਰਗੁਣ ਧਾਰ ਜਾਣੀ ਇੱਕ ਦਾ ਹੀ ਹੋਣ ਦਾ ਆਰੰਭ ਕੀਤਾ। ਕਨਕਪੁਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਜੋਤ ਆਪ ਜਗਾਈ, ਕਨਕਪੁਰ ਦੈਨ ਵਸਾਏ। ਦੂਜੀ ਵੇਰ ਪ੍ਰਗਟ ਹੋਏ ਕਨਕਪੁਰ ਵਾਸੀ ਸੰਭਲ ਦੇਸ਼ ਆਪ ਦੁਹਾਇਆ। ਵੀਰ ਜੀ ਦਾ ਇਸ਼ਾਰਾ ਹੋ ਗਿਆ ਹੈ, ਇਹ ਗੱਲ ਬੜੀ ਲੰਮੀ ਚੌੜੀ ਹੈ। ਸੋ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। SOHANG ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹੋਰ ਕੋਈ ਵੈਲੀ ਆ, ਹੋਰ ਕੋਈ ਵੀ ਹੈ, ਮੈਂ ਉਹ ਪੜ੍ਹਨੀ।
ਦਾਸ ਦੀ ਉਹਨਾਂ ਵੀਰਾਂ ਭੈਣਾਂ ਨੂੰ ਬੇਨਤੀ ਆ ਜਿਹੜੇ ਲੰਗਰ ਛਕ ਕੇ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਅਜੇ ਨਹੀਂ ਪਹੁੰਚੇ, ਸੋ ਬੇਨਤੀ ਹੈ ਕਿ ਉਹ ਜਲਦੀ ਲੰਗਰ ਛਕ ਕੇ ਤੇ ਮਹਾਰਾਜ ਦੇ ਦਰਬਾਰ ਵਿੱਚ ਆਉਣ। ਜਿਨ੍ਹਾਂ ਨੇ ਛਕ ਲਿਆ ਉਹਨਾਂ ਨੂੰ ਕਿਤੇ ਵੀ ਅੱਗੇ ਪਿੱਛੇ ਘੁੰਮਣ ਫਿਰਨ ਦੀ ਜ਼ਰੂਰਤ ਨਹੀਂ। ਆਓ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਕੇ ਬਿਰਾਜਮਾਨ ਹੋ ਜਾਓ। ਵਿਹਾਰ ਚੱਲ ਰਿਹਾ, ਆਪਾਂ ਆਨੰਦ ਮਾਣੀਏ ਵਿਹਾਰ ਦਾ।